ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਦੋਸਤਾਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੇਂ ਵਲੌਗ ਵਿੱਚ। ਮੈਂ ਤੁਹਾਡਾ ਦੋਸਤ ਯੂਪੀ ਤੋਂ ਸੁਖਮਨ। ਦੋਸਤੋ, ਅੱਜ ਅਸੀਂ ਆਪਣੇ ਸ਼ਹਿਰ ਪਲੀਏ ਜਾ ਰਹੇ ਹਾਂ, ਮੈਂ, ਸਤਵਿੰਦਰ, ਭੂਆ ਜੀ, ਤੇ ਅਸੀਂ ਹੋ ਚੁੱਕੇ ਹਾਂ ਰੈਡੀ ਤੇ ਹੁਣ ਘਰੋਂ ਨਿਕਲਦੇ ਹਾਂ। ਅਸੀਂ ਬਾਈਕ ਤੇ ਜਾ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕੁਝ ਵਿਊ ਸਾਡੇ ਏਰੀਏ ਦਾ। ਇੱਧਰ ਜੰਗਲ ਹੈ ਤੇ ਇੱਧਰ ਅਸੀਂ ਹੁਣ ਜਾਵਾਂਗੇ ਸਭ ਤੋਂ ਪਹਿਲੇ ਆਪਣੇ ਅੱਡੇ ਤੇ, ਜਿਸ ਦਾ ਨਾਮ ਹੈ ਮਹਿੰਗਾਪੁਰ ਖੀਰੀ, ਤੇ ਸਾਡੇ ਘਰ ਤੋਂ ਪੈਂਦਾ ਹੈ ਮਹਿੰਗਾਪੁਰ ਸੱਤ ਅੱਠ ਨੌ ਕਿਲੋਮੀਟਰ ਦੂਰ। ਤੇ ਬਸ ਅਸੀਂ ਪਹੁੰਚ ਹੀ ਚੱਲੇ ਹਾਂ ਹੁਣ ਇੱਥੇ, ਕਿਉਂਕਿ ਅਸੀਂ ਨਾ ਅੱਜ ਕੱਪੜੇ ਵਗੈਰਾ ਲੈਣੇ ਸੀ, ਸਤਵਿੰਦਰ ਨੇ ਵੀ ਲੈਣੇ ਸੀ, ਤੇ ਕਿਉਂਕਿ ਵਿਆਹ ਵੂ ਵਗੈਰਾ ਬਹੁਤ ਆਉਂਦੇ ਆ ਤੇ ਸਤਵਿੰਦਰ ਤੇ ਜਾਊਗਾ ਵਿਆਹ ਤੇ, ਮੈਂ ਬਹੁਤ ਘੱਟ ਜਾਂਦਾ ਵਿਆਹ ਵੂ, ਮੈਂ ਘੱਟ ਹੀ ਦੇਖਦਾ ਹਾਂ, ਤੇ ਮੈਂ ਤੇ ਉੱਦਾਂ ਲੈਣੇ ਸੀ, ਮੇਰੇ ਕੋਲ ਹੈ ਨਹੀਂ ਕੱਪੜੇ। ਤੇ ਅਸੀਂ ਸਭ ਤੋਂ ਪਹਿਲੇ ਆਪਣੀ ਦੁਕਾਨ 'ਤੇ ਪਹੁੰਚ ਜਾਣਾ ਹੈ, ਕਿਉਂਕਿ ਸਾਡੀ ਨਾ ਫੁੱਫੜ ਜੀ ਹੁਣਾਂ ਦੀ ਖਰਾਦ ਦੀ ਦੁਕਾਨ ਹੈ, ਇੱਥੇ ਵੀਰ ਜੀ ਕੰਮ ਕਰਦੇ, ਸਤਵਿੰਦਰ ਦਾ ਡੈਡੀ, ਤੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਹੈ ਸਾਡੇ ਇੱਕ ਇੱਧਰ ਗੁਰਦੁਆਰਾ ਸਾਹਿਬ ਹੈ ਮੇਨ, ਤੇ ਅੱਡੇ 'ਤੇ ਇੱਕ ਹੈ ਸਾਡਾ ਸਕੂਲ ਉਸ ਦੇ ਸਾਹਮਣੇ ਹੀ। ਤੇ ਇਸ ਸਕੂਲ 'ਚ ਮੈਂ ਦਸਵੀਂ ਤੱਕ ਪੜ੍ਹਿਆ ਹਾਂ। ਤੇ ਇਹ ਗੁਰਦੁਆਰਾ ਸਾਹਿਬ ਦਾ ਗੇਟ ਹੈ, ਤੇ ਕਦੇ ਤੁਹਾਨੂੰ ਫੇਰ ਦਿਖਾਵਾਂਗੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਅਸੀਂ ਨਾ ਹੁਣ ਬਸ ਪਹੁੰਚ ਚੁੱਕੇ ਹਾਂ ਪਲੀਏ ਦੋਸਤੋ, ਜੋ ਕਿ ਸਾਨੂੰ ਸਾਡੇ ਅੱਡੇ ਤੋਂ ਪਲੀਆ ਪੈਂਦਾ ਹੈ ਦਸ ਪੈ ਜਾਂਦਾ ਹੋਊਗਾ ਦਸ ਕੁ ਕਿਲੋਮੀਟਰ ਦੂਰ। ਤੇ ਅਸੀਂ ਪਹੁੰਚ ਚੁੱਕੇ ਹਾਂ ਹੁਣ ਆਪਣੇ ਸ਼ਹਿਰ। ਤੇ ਮੈਨੂੰ ਨਾ ਥੋੜ੍ਹਾ ਇੰਸਟੀਟਿਊਟ 'ਚ ਕੰਮ ਸੀ, ਸਰ ਨੂੰ ਮਿਲਣਾ ਸੀ, ਤੇ ਤਾਂ ਕਰਕੇ ਮੈਂ ਇੱਧਰ ਨੂੰ ਜਾ ਰਿਹਾ। ਤੇ ਸਤਵਿੰਦਰ, ਭੂਆ ਜੀ ਤੇ ਉੱਧਰੋਂ ਮੇਰੀ ਦੀਦੀ ਤੇ ਭਾਂਜੇ ਨੇ ਵੀ ਆਉਣਾ ਸੀ, ਕਿਉਂਕਿ ਦੀਦੀ ਨੇ ਜਿਵੇਂ ਦੀਦੀ ਨੂੰ ਨਾਲ ਲੈ ਕੇ ਭੂਆ ਜੀ ਹੁਣੀ ਕੱਪੜੇ ਲੈਣਗੇ। ਤੇ ਕੁਝ ਵਿਊ ਦੇਖ ਸਕਦੇ ਹੋ ਤੁਸੀਂ ਸਾਡੇ ਸ਼ਹਿਰ ਦਾ। ਸਾਡਾ ਸ਼ਹਿਰ ਨਾ ਤੇ ਬਹੁਤ ਵੱਡਾ ਹੈ, ਨਾ ਹੀ ਜ਼ਿਆਦਾ ਛੋਟਾ ਹੈ, ਵਧੀਆ ਹੈ, ਨੋਰਮਲ ਜਿਹਾ ਹੈ। ਹੁਣ ਵਿਕਾਸ ਹੋ ਰਿਹਾ, ਵਧੀਆ ਡਿਵਲਪ ਹੋ ਰਿਹਾ ਹੈ ਬਹੁਤ ਜ਼ਿਆਦਾ ਸਾਡੇ ਯੂਪੀ 'ਚ ਵੀ, ਤੇ ਹੌਲੀ ਹੌਲੀ ਚਲੋ ਵਧੀਆ ਹੈ। ਹਰ ਤਰ੍ਹਾਂ ਦੀਆਂ ਦੁਕਾਨਾਂ ਦੇਖਣ ਨੂੰ ਮਿਲ ਸਕਦੀਆਂ, ਹਰ ਚੀਜ਼ਾਂ ਖਰੀਦ ਸਕਦੇ ਹਾਂ ਆਪਾਂ ਇੱਥੋਂ। ਤੇ ਲਾਸਟ ਤੱਕ ਦੋਸਤੋ ਵਲੌਗ ਵਿੱਚ ਬਣੇ ਰਹੋ।
ਤੇ ਦੋਸਤੋ, ਮੈਂ ਹੁਣ ਇੱਧਰ ਗੁਰਦੁਆਰਾ ਸਾਹਿਬ ਵੱਲ ਆ ਗਿਆ ਏ, ਕਿਉਂਕਿ ਮੇਰਾ ਭਾਂਜਾ ਇੱਥੇ ਹੀ, ਉਹ ਟਿਊਸ਼ਨ ਪੜ੍ਹ ਕੇ ਫਿਰ ਇੱਥੇ ਗੁਰਦੁਆਰਾ ਸਾਹਿਬ ਵੇਟ ਕਰ ਰਿਹਾ ਸੀ। ਤੇ ਸਤਵਿੰਦਰ ਤੇ ਭੂਆ ਜੀ ਹੁਣੀ ਚਲੇ ਗਏ ਸੀ ਦੀਦੀ ਨੂੰ ਲੈਣ ਉੱਧਰ ਦੀਦੀ ਹੁਣਾਂ ਦੇ ਪਿੰਡ ਪਲੀਏ ਤੋਂ, ਥੋੜ੍ਹਾ ਸਾਡੇ ਸ਼ਹਿਰ ਤੋਂ ਉਹਨਾਂ ਦਾ ਥੋੜ੍ਹਾ ਲਾਗੇ ਪੈ ਜਾਂਦਾ ਸਾਡੇ ਨਾਲੋਂ। ਤੇ ਇੱਧਰ ਇਹ ਵੇਟ ਕਰ ਰਿਹਾ ਸੀ ਤੇ ਮੈਂ ਵੀ ਇੱਥੇ ਆ ਗਿਆ ਸੀ ਇਹਦੇ ਕੋਲ।
ਵਲੌਗ 'ਚ ਨਹੀਂ ਐਡ ਕਰਨਾ ਮੈਂ।
ਸਾਡੇ ਸ਼ਹਿਰ ਪਲੀਏ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਤੇ ਤੇ ਗੁਰਦੁਆਰਾ ਸਾਹਿਬ ਨਾ ਬਣ ਰਿਹਾ ਏ ਹੁਣ। ਪਹਿਲੇ ਇੱਥੇ ਸੀ, ਉਹ ਦਰਬਾਰ ਸਾਹਿਬ ਢਾਹ ਕੇ ਹੁਣ ਥੱਲੇ ਬਣਾ ਰਹੇ ਆ ਪਾਰਕਿੰਗ ਤੇ ਉੱਤੇ ਗੁਰਦੁਆਰਾ ਸਾਹਿਬ ਬਣੂਗਾ। ਤੇ ਜਿਹੜੀ ਮਹਾਰਾਜ ਦੀ ਬੀੜ ਹੈ ਉਹ ਹੁਣ ਇੱਧਰਲੀ ਸਾਈਡ ਉੱਪਰ ਰੱਖੀ ਹੈ। ਤੇ ਆਹ ਮੇਰਾ ਭਾਂਜਾ ਬੈਠਾ ਇੱਥੇ ਗੱਲਾਂ ਕਰ ਰਿਹਾ ਫੋਨ ਤੇ ਪਤਾ ਨਹੀਂ ਕਿਹਦੇ ਨਾਲ। ਹੁਣ ਅਸੀਂ ਆ ਗਏ ਹਾਂ ਦੋਸਤੋ, ਇਹ ਕਹਿੰਦਾ ਏ ਮੋਮੋਜ਼ ਖਾਣੇ ਆ, ਚਲੋ ਮਾਮਾ ਜੀ। ਮੈਂ ਕਿਹਾ ਚੱਲ ਚੱਲਦੇ ਹਾਂ। ਤੇ ਇੱਧਰ ਅਸੀਂ ਆ ਗਏ ਮੋਮੋਜ਼ ਖਾਣ।
ਮੇਰਾ ਸਿਰਲਾ ਭਾਂਜਾ ਬੈਠਾ, ਫੋਨ ਤੇ ਬਿਜੀ ਰਹਿੰਦਾ ਅੱਜ ਕੱਲ੍ਹ, ਕੋਈ ਮਤਲਬ ਨਹੀਂ। ਮਾਮਾ ਮਾਮੇ ਨਾਲ ਗੱਲਾਂ ਕਰ ਲਾਂ ਦੋ। ਉਹ ਸਿਰਲੇ ਭਾਂਜੇ, ਕੋਈ ਮਤਲਬ ਨਹੀਂ।
ਚੱਜ ਨਾਲ ਗੱਲ ਕਰ ਲਿਆ ਕਰੋ ਯਾਰ। ਭੈਣ ਚੋਦ ਲਾਈਕ ਨਹੀਂ ਕਰਨੇ, ਲਾਈਕ ਹਟਾ ਦੇਣੇ ਜਿਹੜੇ ਕੀਤੇ।
ਅੱਛਾ, ਜ਼ਿਆਦਾ ਐਟੀਟਿਊਡ ਹੋ ਗਿਆ ਨਾ।
ਕਿੰਨੀ ਦੇਰ ਲੱਗੂ ਯਾਰ? ਤੁਰੰਤ ਦੇ
ਅੱਗੇ ਤੂੰ ਬੜਾ ਕਰਦਾ ਲਾਈਕ। ਕੀ ਖਾਣਾ ਓਏ, ਬੋਲ।
ਮੋਮੋਸ ਆ ਪਨੀਰ ਵਾਲੇ।
ਅੱਛਾ, ਹੋਰ ਦੱਸ, ਪੈਸੇ ਤੇ ਮੈਂ ਹੀ ਦੇਣੇ ਆ।
ਨਹੀਂ, ਮੈਂ ਦੇਣੇ ਯਾਰ।
ਤੂੰ ਵੱਡਾ ਬੰਦਾ ਫਿਰ, ਭਰਾ ਬਾਹਰ ਗਿਆ ਹੈ, ਦੇਂਗਾ ਹੀ। ਵਧੀਆ ਟੇਸਟੀ।
ਤੇ ਮੋਮੋਜ਼ ਬੜੇ ਟੇਸਟੀ ਸੀ ਤੇ ਖਾ ਕੇ ਮਜ਼ਾ ਆ ਗਿਆ। ਤੇ ਅਸੀਂ ਉਡੀਕ ਰਹੇ ਸੀ ਦੀਦੀ ਹੁਣਾਂ ਨੂੰ, ਸਤਵਿੰਦਰ ਤੇ ਭੂਆ ਜੀ ਨੂੰ, ਕਿਉਂਕਿ ਉਹਨਾਂ ਨੇ ਉੱਧਰੋਂ ਦੀਦੀ ਹੁਣਾਂ ਨੂੰ ਲੈ ਕੇ ਆਉਣਾ ਸੀ। ਤੇ ਹੁਣ ਦੀਦੀ ਹੁਣੀ ਆ ਗਏ ਆ ਇੱਥੇ ਤੇ ਅਸੀਂ ਸਭ ਤੋਂ ਪਹਿਲਾਂ ਆਹ ਵਾਲੀ ਦੁਕਾਨ 'ਤੇ ਗਏ ਜਿੱਥੋਂ ਦੀਦੀ ਹੁਣੀ ਜ਼ਿਆਦਾ ਕੱਪੜੇ ਖਰੀਦਦੇ ਆ ਹਰ ਵਾਰੀ, ਤੇ ਸਾਨੂੰ ਇੱਥੇ ਲੈ ਕੇ ਆ ਗਏ। ਤੇ ਇੱਥੇ ਸਤਵਿੰਦਰ ਦੇ ਦੋ ਜੋੜੇ ਖਰੀਦੇ, ਭੂਆ ਫੁੱਫੜ ਜੀ ਤੇ ਮੇਰੇ ਡੈਡੀ ਜੀ ਦੇ ਇੱਕ ਜੋੜਾ ਖਰੀਦਿਆ। ਤੇ ਇੱਧਰੋਂ ਖਰੀਦ ਕੇ ਸਤਵਿੰਦਰ ਨੇ ਸਵਾਏ ਸਵਾਉਣ ਵਾਸਤੇ ਵੀ ਨਾਲ ਦੀ ਨਾਲ ਦੇ ਦਿੱਤੇ, ਕਿਉਂਕਿ ਫੋਰਮਲ ਸਵਾਉਣੇ ਨਾ ਉਸਨੇ। ਤੇ ਮੈਂ ਲੈਣੇ ਸੀ ਰੈਡੀਮੇਡ, ਮੈਂ ਅਗਲੀ ਦੁਕਾਨ ਤੋਂ ਲਊਂਗਾ ਦੂਸਰੀ ਤੋਂ। ਤੇ ਫਿਰ ਭੂਆ ਜੀ ਨੇ ਵੀ ਆਪਣਾ ਸੂਟ ਲੈਣਾ ਸੀ, ਦੀਦੀ ਨੇ ਭੂਆ ਜੀ ਨੂੰ ਸੂਟ ਦਵਾਇਆ ਆਪਣਾ। ਤੇ ਫਿਰ ਅਸੀਂ ਇੱਧਰ ਮੇਨ ਮਾਰਕੀਟ ਹੈ, ਇੱਧਰ ਆ ਗਏ ਸੀ, ਇੱਧਰੋਂ ਜਾ ਰਹੇ ਹਾਂ ਹੁਣ ਦੂਸਰੀ ਦੁਕਾਨ ਵੱਲ।
ਤੇ ਇੱਧਰ ਤੇ ਭੀੜੀਆਂ ਭੀੜੀਆਂ ਗਲੀਆਂ, ਤਾਂ ਕਰਕੇ ਥੋੜ੍ਹੀ ਭੀੜ ਜਿਹੀ ਰਹਿੰਦੀ ਹੈ। ਅੱਜ ਕੱਲ੍ਹ ਵੈਸੇ ਵੀ ਵਿਆਹਾਂ ਦਾ ਸੀਜ਼ਨ ਹੈ ਤੇ ਲੋਕੀ ਬਹੁਤ ਖਰੀਦਦਾਰੀ ਕਰਦੇ ਨੇ। ਤੇ ਮੈਂ ਆਪਣੇ ਨ- ਦੂਸਰੇ ਕੱਪੜੇ ਲਊਂਗਾ ਰੈਡੀਮੇਡ। ਤੇ ਭਾਂਜੇ ਦੇ ਕੁਝ ਦੋਸਤ ਵਗੈਰਾ ਵੀ ਆ ਗਏ ਸੀ ਨਾਲ, ਤੇ ਉਹ ਇੱਥੇ ਸੀ ਤੇ ਸਭ ਇਕੱਠੇ ਹੋ ਕੇ ਅਸੀਂ ਜਾ ਰਹੇ ਹਾਂ ਇੱਧਰ ਹੁਣ। ਤੇ ਹੁਣ ਜਿੱਥੋਂ ਮੈਂ ਕੱਪੜੇ ਲੈਣੇ ਆ, ਅਸੀਂ ਉੱਥੇ ਆ ਗਏ ਹਾਂ ਤੇ ਉੱਥੇ ਦੇਖਦੇ ਹਾਂ ਜਾ ਕੇ। ਮੈਂ ਤੇ ਵਿਆਹ ਵੂ ਵਗੈਰਾ ਜਾਣਾ ਨਹੀਂ ਸੀ, ਮੈਂ ਸੋਚਿਆ ਰੈਡੀਮੇਡ ਹੀ ਲੈ ਲੈਂਦਾ, ਜਿੰਨਾ ਸਵਾਈ ਪੈਂਦੀ ਹੈ ਲੈ ਕੇ ਉਨੇ 'ਚ ਹੀ ਪੈ ਜਾਂਦੇ ਇਹ ਵੀ ਕੱਪੜੇ। ਤੇ ਲਓ ਜੀ, ਅਸੀਂ ਹੁਣ ਪਹੁੰਚ ਚੁੱਕੇ ਹਾਂ ਉਹ ਦੁਕਾਨ 'ਤੇ ਜਿੱਥੋਂ ਮੈਂ ਲੈਣੇ ਸੀ ਕੱਪੜੇ। ਤੇ ਇੱਥੇ ਕਾਫੀ ਟਾਈਮ ਲੱਗ ਗਿਆ ਕਿਉਂਕਿ ਮੈਨੂੰ ਥੋੜ੍ਹਾ ਜਿਹਾ ਇਕੱਲੇ ਕੱਪੜੇ ਲੈ ਮੈਂ ਕਦੇ ਲਏ ਨਹੀਂ ਹੈ। ਪਹਿਲੇ ਮੇਰਾ ਵੱਡਾ ਭਾਂਜਾ ਹੁੰਦਾ ਸੀ, ਉਹ ਦਵਾਉਂਦਾ ਹੁੰਦਾ ਸੀ ਹਰ ਵਾਰੀ, ਤੇ ਹੁਣ ਇਹਨਾਂ ਨੂੰ ਲੈ ਕੇ ਆਇਆ ਸੀ ਨਾਲ, ਉਹ ਇੰਗਲੈਂਡ ਚਲਾ ਗਿਆ ਹੈ। ਤੇ ਅਸੀਂ ਕੱਪੜੇ ਖਰੀਦ ਲਏ ਹੁਣ ਦੋਸਤੋ। ਤੇ ਕਾਫੀ ਦੇਖ ਕੇ, ਕਾਫੀ ਸ਼ਰਟਾਂ ਪੈਂਟਾਂ ਦੇਖ ਕੇ ਮੈਨੂੰ ਆਹ ਪਸੰਦ ਆਏ ਆ। ਤੇ ਹੁਣ ਨਾ ਅਸੀਂ ਗੁਰਦੁਆਰਾ ਸਾਹਿਬ ਆ ਗਏ ਹਾਂ, ਇੱਥੇ ਮੱਥਾ ਟੇਕ ਕੇ ਫਿਰ ਜਾਵਾਂਗੇ ਅੱਗੇ। ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸਾਡੇ ਸ਼ਹਿਰ 'ਚ ਗੁਰਦੁਆਰਾ ਸਾਹਿਬ ਦੇ। ਉੱਪਰ ਮਹਾਰਾਜ ਦੀ ਬੀੜ ਰੱਖੀ, ਦਰਬਾਰ ਸਾਹਿਬ ਉੱਪਰ ਬਣਿਆ ਹੈ ਤੇ ਬਾਕੀ ਨਵਾਂ ਦਰਬਾਰ ਸਾਹਿਬ ਬਣ ਰਿਹਾ, ਉਹਨੂੰ ਟਾਈਮ ਲੱਗ ਜਾਣਾ ਹੈ। ਤੇ ਫਿਰ ਗੁਰਦੁਆਰਾ ਸਾਹਿਬ ਤੋਂ ਅਸੀਂ ਚਾਹ ਛਕੀ ਤੇ ਫਿਰ ਅਸੀਂ ਵਾਪਸ ਜਾ ਰਹੇ ਹਾਂ ਹੁਣ।
ਤੇ ਹੁਣ ਅਸੀਂ ਆ ਗਏ ਇੱਧਰ ਖਾਣ ਕੈਫੇ ਦੇ ਵਿੱਚ ਅਸੀਂ ਆ ਗਏ। ਸਾਡੇ ਸ਼ਹਿਰ 'ਚ ਕੈਫੇ ਵੀ ਬਹੁਤ ਖੁੱਲ੍ਹੇ ਆ ਹੁਣ, ਬਹੁਤ ਸੋਹਣੇ ਸੋਹਣੇ ਆ, ਬਹੁਤ ਵਧੀਆ ਕੈਫੇ ਹੈ ਅਤੇ ਖਾਣ ਪੀਣ ਦਾ ਆਈਟਮਸ ਇੱਥੋਂ ਖਾਣ ਪੀਣ ਦਾ ਸਮਾਨ ਬਹੁਤ ਵਧੀਆ ਮਿਲਦਾ ਹੈ ਇੱਥੇ, ਪੀਜ਼ਾ ਵਗੈਰਾ ਹਰ ਚੀਜ਼। ਅਤੇ ਅਸੀਂ ਇੱਥੇ ਆ ਗਏ ਸੀ ਸਾਰੇ ਜਾਣੇ ਅਤੇ ਇੱਥੇ ਹੁਣ ਅਸੀਂ ਇਹਨਾਂ ਨੇ ਪੀਜ਼ਾ ਔਡਰ ਕਰ ਲਿਆ ਸੀ ਅਤੇ ਨਾਲ ਆਹ ਹੋਰ ਚੀਜ਼ਾਂ ਕਈ ਲਟਰ ਫਟਰ ਕਰ ਲਿਆ ਔਡਰ। ਇਹ ਖਾ ਪੀ ਕੇ ਅਸੀਂ ਅਤੇ ਫਿਰ ਇੱਥੇ ਵੀ ਟਾਈਮ ਲੱਗ ਗਿਆ ਸਾਨੂੰ ਘੰਟਾ ਕੁ। ਮੈਂ ਤਾਂ ਫਾਸਟ ਫੂਡ ਵਗੈਰਾ ਬਹੁਤ ਘੱਟ ਖਾਂਦਾ, ਕਦੇ ਕਦੇ ਸਬੱਬ ਬਣ ਜਾਂਦਾ ਅਤੇ ਖਾ ਲਈਦਾ ਹੈ, ਨਹੀਂ ਤਾਂ ਮੈਨੂੰ ਜ਼ਿਆਦਾ ਪਸੰਦ ਨਹੀਂ ਇਹ ਚੀਜ਼ਾਂ। ਅਤੇ ਅੱਜ ਕੱਲ੍ਹ ਨਿਆਣੇ ਬਹੁਤ ਪਸੰਦ ਕਰਦੇ ਨੇ ਇਹ ਚੀਜ਼ਾਂ।
ਓਏ ਆ ਗਈਆਂ ਫਿਰ, ਬੈਠੋ ਖਾਓ। ਚੱਲ ਕੋਈ ਨਹੀਂ।
ਅਤੇ ਫਿਰ ਅਸੀਂ ਨਾ ਦੀਦੀ ਘਰੇ ਆ ਗਏ ਹੁਣ ਇੱਧਰ, ਅਤੇ ਦੀਦੀ ਘਰੇ ਹੋ ਕੇ ਫਿਰ ਅਸੀਂ ਜਾਵਾਂਗੇ ਆਪਣੇ ਘਰੇ ਚਲੇ ਜਾਵਾਂਗੇ। ਦੀਦੀ ਤਾਂ ਕਹਿ ਰਹੀ ਸੀ ਰੁਕੋ, ਪਰ ਅਸੀਂ ਅਸਾਂ ਰੁਕੇ ਨਹੀਂ, ਫਿਰ ਸਾਨੂੰ ਕੰਮ ਹੀ ਘਰੇ, ਭੂਆ ਜੀ ਵੀ ਨਹੀਂ ਰੁਕੇ। ਅਤੇ ਦੀਦੀ ਮਾਸੀ ਜੀ ਘਰ ਘਰੇ ਸੀ ਅਤੇ ਇਹ ਨੇ ਸਾਡੇ ਮਾਸੀ ਜੀ ਅਤੇ ਮੇਰੇ ਭਾਂਜੇ ਦੇ ਦਾਦੀ ਜੀ।
ਉਹਨੂੰ ਵੀ ਹੁਣ ਬੜਾ ਹੋ ਗਿਆ ਹੋਇਆ ਤੇ ਜੀ ਉੱਥੋਂ ਦੀ ਯਾਦ ਆਉਂਦੀ ਆ ਵੀ ਆਉ ਮੈਂ ਨਾਲ ਜਾਂਦਾ ਸੀ।
ਪਤਾ ਉਹ ਜਦੋਂ ਕਾ
ਐਕਸ਼ਨ ਨਾ ਮਾਰ।
ਉਹਨੂੰ ਇਹ ਹੁੰਦਾ।
ਲੀੜਾ ਲੈਣਾ ਬਾਊ ਨੂੰ ਲੈ ਲਓ ਨਾਲ।
ਆਹੋ,
ਕਦੇ ਤਾਂ ਅੱਜ ਲੀੜਾ ਮਗਰ ਫਿਰ ਲਾਹੌਰ ਵੇਖ ਕੀਤੀ, ਉਧਰੋਂ ਫਿਰ ਉੱਥੇ ਗਈਆਂ।
ਇਹ ਕਿੰਨਾ ਸੋਹਣਾ ਆਉਂਦਾ ਕਲਰ ਹੈ ਨਾ ਮੰਮੀ? ਤੇ ਮੰਮੀ ਗਾੜੇ ਪਾ ਲੈਂਦੀ ਹੈ ਨਾ,
ਹਾਂ
ਭਾਂਜੇ ਦਾ ਘਰ।
ਮੰਮੀ ਨੂੰ ਗਾੜਾ ਨਹੀਂ ਹੈ ਇਹ।
ਹਾਂ ਨਾ, ਨਹੀਂ ਨਹੀਂ, ਗਾੜਾ ਕਿੱਥੇ, ਮੰਮੀ ਤੇਰੀ ਪਾ ਲੈਂਦੀ ਆ ਨਾ।
ਮੰਮੀ ਨੂੰ ਇਹ ਗਾੜਾ ਨਹੀਂ ਹੈ। ਤੁਸੀਂ ਇਹ ਇਹ ਮੰਮੀ ਨੂੰ ਵੀ ਦੱਸਣ ਡਏ ਸੀ, ਇਹੋ ਜਿਹਾ ਮੰਮੀ। ਇਹ ਕਹਿੰਦੀ ਮੈਨੂੰ ਗਾੜਾ ਲੱਗਦਾ ਹੈ।
ਗਾੜਾ ਹੈ ਰੰਗ ਇੰਨਾ ਹੋਰ।
ਹਾਂ, ਮੰਮੀ ਚਾਹ ਰੱਖ।
ਆ ਲੈ।
ਅਤੇ ਇੰਨੇ ਸੋਹਣੇ ਸੋਹਣੇ ਫੁੱਲ ਦੇਖ ਕੇ ਮੇਰੇ ਤੋਂ ਰਹਿ ਨਾ ਹੋਇਆ ਦੀਦੀ ਘਰੇ, ਅਤੇ ਮੈਂ ਨਾ ਲੱਗ ਗਿਆ ਵੀਡੀਓ ਸ਼ੂਟ ਕਰਨ। ਆਹ ਚਿੱਟੇ ਗੁਲਾਬ ਹੈ, ਪਿੰਕ ਪਿੰਕ ਅਤੇ ਚਿੱਟੇ ਚਿੱਟੇ ਵਾਈਟ ਵਾਈਟ, ਅਤੇ ਆਹ ਇਹ ਲਾਲ ਗੁਲਾਬ। ਅਤੇ ਮੇਰੇ ਮਾਸੀ ਜੀ ਬਹੁਤ ਸ਼ੌਕੀਨ ਹੈ, ਉਹਨਾਂ ਨੇ ਬਹੁਤ ਸੋਹਣੇ ਹਰ ਤਰ੍ਹਾਂ ਦੇ ਫੁੱਲ, ਹਰ ਫਲ ਫਰੂਟ ਦੇ ਬੂਟੇ ਲਾਏ ਆ ਅਤੇ ਬਹੁਤ ਸੋਹਣੇ ਲੱਗਦੇ। ਅਤੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਦੋਸਤੋ, ਇਹ ਨਾ ਸੰਤਰੇ ਹੁੰਦੇ ਜਿਵੇਂ ਛੋਟੇ ਸੰਤਰੇ ਟਾਈਪ ਛੋਟੇ ਹੁੰਦੇ ਆ, ਜਿਵੇਂ ਸੰਤਰੇ ਹੀ ਬਿਲਕੁਲ ਲੱਗਦੇ ਆ। ਆਹ ਦੇਖੋ ਪੀਲੇ ਪੀਲੇ ਪੱਕੇ ਪਏ ਨੇ, ਇਹਨਾਂ ਦਾ ਅਚਾਰ ਬਹੁਤ ਸਵਾਦ ਬਣਦਾ, ਅਚਾਰ ਪੈਂਦਾ ਹੈ, ਪਰ ਇਹ ਮਿੱਠੇ ਨਹੀਂ ਹੁੰਦੇ, ਖੱਟੇ ਖੱਟੇ ਜਿਹੇ ਹੁੰਦੇ ਆ ਅਤੇ ਇਹਦਾ ਜੂਸ ਵੀ ਬਹੁਤ ਵਧੀਆ ਬਣਦਾ ਹੈ। ਇਹ ਬਹੁਤ ਜ਼ਿਆਦਾ ਲੱਗੇ ਆ, ਇਹਨਾਂ ਦੇ ਬੂਟਾ ਲੱਗਾ ਹੈ। ਅਤੇ ਇੱਧਰ ਸਤਵਿੰਦਰ ਅਤੇ ਮੇਰਾ ਭਾਂਜਾ ਲੱਗੇ ਫੋਟੋਆਂ ਫੋਟੋਆਂ ਖਿੱਚਣ, ਵੀਡੀਓ ਬਣਾਉਣ।
ਉਧਰ ਕਰਦੇ ਹੁੰਦਾ ਮਜ਼ਾ ਆ ਗਿਆ।
ਹੀਰੋ ਬਣਨ ਦਿਆ ਜੇ।
ਵਧੀਆ ਨੀ, ਪਹਿਲਾਂ ਨੀ ਜ਼ੂਮ ਹੋਇਆ ਜਦੋਂ ਤੂੰ ਤੁਰਿਆ ਆਉਣਾ ਹੋਵੇ।
ਉਹ ਲੌਕੀ ਵੇਖ ਕਿੱਡੀ ਵੱਡੀ, ਬੱਲੇ ਲੋਕਾਂ ਬੀ ਵਾਸਤੇ ਰੱਖੀ ਹੈ।
ਤੇ ਦੀਦੀ ਘਰੋਂ ਹੋ ਕੇ ਹੁਣ ਅਸੀਂ ਆ ਚੁੱਕੇ ਹਾਂ ਆਪਣੇ ਘਰ। ਤੇ ਸਾਨੂੰ ਨਾ ਸ਼ਾਮਾਂ ਹੀ ਪੈ ਗਈਆਂ, ਕਾਫੀ ਟਾਈਮ ਹੋ ਗਿਆ। ਤੇ ਆਹ ਦੇਖੋ ਜੀ, ਆਪਣੇ ਸਵਾਗਤ ਲਈ ਆਪਣਾ ਰੋਮੀ ਕਿੱਦਾਂ ਕਰ ਰਿਹਾ ਏ, ਬਹੁਤ ਹੀ ਇਹਨੂੰ ਚਾਅ ਚੜ੍ਹ ਗਿਆ ਏ, ਕਿਉਂਕਿ ਇਹ ਸੋਚਦਾ ਹੋਣਾ ਪਤਾ ਨਹੀਂ ਕਿੱਥੇ ਚਲ ਗਿਆ ਅੱਜ।
ਰੋਮੀ, ਓਏ
ਕਿੰਨਾ ਪਿਆਰ ਕਰਦੇ ਨਾ ਜਾਨਵਰ, ਦੇਖ ਲਓ, ਇੱਕ ਮਿੰਟ ਨਹੀਂ ਵਸਾਹ ਖਾਂਦੇ।
ਓਏ, ਆ ਗਿਆ, ਆ ਗਿਆ ਹੈਂ।
ਤੇ ਹੁਣ ਕਰਦੇ ਹਾਂ ਵਲੌਗ ਦਾ ਇੱਥੇ ਹੀ ਐਂਡ। ਦੋਸਤੋ, ਜੇ ਤੁਹਾਨੂੰ ਵਲੌਗ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਨਵੇਂ ਵਲੌਗ ਵਿੱਚ। ਤੁਹਾਡਾ ਸਾਰਿਆਂ ਦਾ ਧੰਨਵਾਦ ਵਲੌਗ ਦੇਖਣ ਲਈ।